ਲਓ ਜੀ, ਡੇਰਾ ਭਾਈ ਮਸਤਾਨ ਸਿੰਘ, ਇਹ ਹੈ ਪੁਰਾਣਾ ਡੇਰਾ, ਬਹੁਤ ਪੁਰਾਣਾ। ਆਜੋ ਭਾਗਾਂ ਵਾਲਿਓ, ਕਰੀਏ ਦਰਸ਼ਨ। ਤੇ ਵੀਡੀਓ ਸਾਰੀ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਆਜੋ ਕਰਾਨੇ ਆਂ ਦਰਸ਼ਨ।
ਹਾਂਜੀ।
ਤੇ ਕਰੋ ਫਿਰ ਦਰਸ਼ਨ ਤੇ ਹੋਰਾਂ ਨੂੰ ਵੀ ਕਰਾਓ ਤੇ ਸ਼ੇਅਰ ਜ਼ਰੂਰ ਕਰੀ ਜਾਇਓ ਨਾਲ ਦੀ ਨਾਲ। ਇਹਦਾ ਵੀ ਫਲ ਮਿਲਣ ਵਾਲਾ ਆਪਾਂ ਨੂੰ ਸ਼ੇਅਰ ਕਰਨ ਦਾ ਵੀ। ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਸੰਗਤਾਂ ਵੀ ਲਾਹਾ ਲੈ ਲੈਣ। ਇੱਕ ਸ਼ੇਅਰ ਤਾਂ ਜ਼ਰੂਰੀ ਹੈ, ਜਿਹੜਾ ਵੀ ਵੇਖੇ ਇੱਕ ਸ਼ੇਅਰ ਜ਼ਰੂਰ ਕਰੇ। ਤੇ ਦਰਸ਼ਨ ਕਰਦੇ ਜਾਓ ਤੇ ਨਾਲ ਸੰਗਤਾਂ ਨੂੰ, ਨਾਲ ਦੇ ਪਿਆਰਿਆਂ ਨੂੰ, ਹੋਰ ਸੰਗਤਾਂ ਨੂੰ ਵੀ ਕਰਾਉਂਦੇ ਜਾਓ ਦਰਸ਼ਨ। ਵੇਖੋ ਨਾਲੇ ਇਹ ਸਰੂਪ ਦੇ ਦਰਸ਼ਨ ਕਰੋ, ਐਡਾ ਸਰੂਪ ਕਿਤੇ ਭਾਗਾਂ ਵਾਲਿਆਂ ਨੂੰ ਹੀ ਦਰਸ਼ਨ ਦਿੰਦਾ।
ਤੇ ਇਹ ਕਿੰਨਾ weight ਹੈ ਸਰੂਪ ਦਾ?
82 ਕਿਲੋ।
82 ਕਿਲੋ, ਕਿਆ ਬਾਤ ਹੈ।
ਜੀ।
ਵਾਹਿਗੁਰੂ, ਹਾਂਜੀ।
ਇਹ ਨਾ ਬਾਹਰ ਕੋਈ ਬੀੜ ਤੋਲੀ ਸੀ।
ਅੱਛਾ।
ਉਦੋਂ ਗਿਆਨੀ ਜੀ ਆਏ ਗੁਰਦੁਆਰਾ ਸਾਹਿਬ ਵਾਲੇ।
ਹਾਂਜੀ।
ਵੀ ਆਪਾਂ ਇਹ ਦੇਖੀ।
ਅੱਛਾ।
82 ਉੱਤੇ ਸੀ।
ਅੱਛਾ।
ਤੇ ਬਾਬੇ ਨੇ ਸਹੀ 82 ਲਿਖਾਇਆ।
ਅੱਛਾ, 82 ਤੋਂ ਥੋੜ੍ਹਾ ਜਿਹਾ ਉੱਤੇ ਆਇਆ।
ਉੱਤੇ ਆ, ਹਾਂਜੀ।
ਅੱਛਾ, ਇਹ ਸਰੂਪ ਫਿਰ, ਇਹ ਤਾਂ ਵੈਸੇ ਇੱਕ ਦੋ ਸਹਿਜ ਪਾਠ ਹੋ ਜਾਣੇ ਚਾਹੀਦੇ ਸਾਲ 'ਚ। ਤੇ 110 ਕੁ ਸਾਲ ਸਮਝੋ, ਠੀਕ ਹੈ।
ਇਹ ਬਾਬਿਆਂ ਦਾ ਤਾਂ ਮੈਨੂੰ ਬਹੁਤਾ ਨਹੀਂ ਅੰਦਾਜ਼ਾ। ਜੀ। ਜਿਹੜੇ ਬਾਬਾ ਅਤਰ ਸਿੰਘ ਸੀ, ਉਹਨਾਂ ਨੇ ਲੰਮਾ ਸਮਾਂ ਮਹੰਤੀ ਕੀਤੀ ਹੈ, ਕਾਫੀ ਲੰਮਾ ਸਮਾਂ। ਫਿਰ ਉਦੋਂ ਮਗਰੋਂ ਬਾਬਾ ਆਇਆ ਕਿਸ਼ਨ ਸਿੰਘ, ਉਹਨਾਂ ਨੇ 2 ਸਾਲ ਹੀ ਮਹੰਤੀ ਕੀਤੀ ਹੈ। ਉਦੋਂ ਮਗਰੋਂ ਫਿਰ ਬਾਬਾ ਜੀ ਸੰਤਾ ਸਿੰਘ ਆਏ, ਉਹਨਾਂ ਨੇ ਕਾਫੀ ਲੰਮਾ ਸਮਾਂ, ਹਾਂ, ਮਹੰਤੀ ਕੀਤੀ।
ਹਾਂਜੀ। ਅੱਛਾ। ਬਾਬਾ ਸੰਤਾ ਸਿੰਘ ਨਿਹੰਗ ਸਿੰਘ?
ਨਹੀਂ, ਨਿਹੰਗ ਸਿੰਘ ਨਹੀਂ ਸੀ।
ਅੱਛਾ ਜੀ।
ਨਿਰਮਲੇ ਸੀ ਜੀ।
ਅੱਛਾ, ਉਹ ਵੀ ਨਿਰਮਲੇ ਸੀ।
ਹਾਂ, ਬਾਬਾ
ਅੱਛਾ, ਮੈਂ ਤਾਂ ਕਿਹਾ ਦੂਜੇ ਸੰਤਾ ਸਿੰਘ ਸੀ ਕਿਤੇ।
ਨਹੀਂ, ਨਹੀਂ, ਉਹ ਨਹੀਂ ਜੀ। ਨਿਹੰਗ ਸਿੰਘ। ਇਹ ਸਾਡਾ ਵੱਖਰਾ ਪੰਥ ਹੈ।
ਹਾਂ, ਠੀਕ।
ਉਹ ਬਾਬਾ ਸੰਤਾ ਛਾਉਣੀ ਵਾਲੇ ਸੀ।
ਉਹ ਛਾਉਣੀ ਵਾਲੇ ਸੀਗੇ।
ਹਾਂਜੀ। ਉਹ ਬਾਬਾ ਚੇਤ ਸਿੰਘ ਮਗਰੋਂ ਆਏ ਆ। ਬਾਬਾ ਚੇਤ ਸਿੰਘ ਦੇ ਮੈਂ ਦਰਸ਼ਨ ਕੀਤੇ ਆ।
ਅੱਛਾ।
ਹਾਂਜੀ। ਬਹੁਤ ਚੜ੍ਹਦੀ ਕਲਾ ਸੀ ਉਸ ਵੇਲੇ ਸੰਤਾਂ ਦੀ। ਮਾਨਤਾ ਬੜੀ ਸੀ ਬਾਬਾ ਜੀ ਦੀ।
ਜੀ। ਇਹ ਹੁਣ ਕਿਹੜੀ ਗੱਦੀ, ਕਿੰਨਵੀਂ ਗੱਦੀ ਚੱਲਦੀ ਇੱਥੇ?
ਪਹਿਲੀ ਬਾਬਾ ਹੈਗਾ ਮਸਤਾਨ ਸਿੰਘ।
ਹਾਂਜੀ।
ਦੂਜੀ ਗੁਲਾਬ ਸਿੰਘ।
ਜੀ।
ਤੀਜੀ ਰਤਨ ਸਿੰਘ ਹੈ ਜਾਂ ਜਵਾਹਰ ਸਿੰਘ ਹੈ। ਸਤਸੰਗ।
ਅੱਛਾ, ਮਸਤਾਨ ਸਿੰਘ ਤੋਂ ਸ਼ੁਰੂ ਹੋਈ।
ਚੌਥੀ ਜਵਾਹਰ ਸਿੰਘ ਆ ਗਈ।
ਠੀਕ ਹੈ।
ਤੇ ਪੰਜਵੀਂ ਬਾਬਾ ਆ ਗਿਆ ਅਤਰ ਸਿੰਘ।
ਜੀ।
ਛੇਵੀਂ ਆ ਗਿਆ ਕਿਸ਼ਨ ਸਿੰਘ।
ਜੀ।
ਸੱਤਵੀਂ ਗੱਦੀ ਆ ਗਈ ਬਾਬਾ ਸੰਤਾ ਸਿੰਘ।
ਓਕੇ।
ਅੱਠਵੀਂ ਦੀ ਗੱਦੀ ਆ ਗਈ ਬਾਬਾ ਭਾਗ ਸਿੰਘ।
ਅੱਛਾ।
ਨੌਵੀਂ ਆ ਗਈ ਗੁਰਦਿਆਲ ਸਿੰਘ।
ਅੱਛਾ।
ਹੁਣ 10ਵੀਂ ਬਾਬਾ ਕਸ਼ਮੀਰ ਸਿੰਘ।
ਅੱਛਾ, 10ਵੀਂ। ਅੱਛਾ, ਇੱਥੇ ਫਿਰ ਜ਼ਮੀਨ ਕਿੰਨੀ ਕੁ ਹੋਣੀ ਇੱਥੋਂ ਸਥਾਨ ਦੀ ਇਹਦੀ?
330 ਕਿੱਲੇ ਆ ਜੀ ਪੰਜਾਬ ਦੀ।
ਅੱਛਾ, ਪੂਰੇ ਪੰਜਾਬ 'ਚ?
ਹਾਂ, 330 ਕਿੱਲੇ, 200 ਕਿੱਲੇ ਦਾ ਗੇੜ ਇੱਥੇ ਆਪਣੇ ਸ਼ਹਿਰ 'ਚ ਹੀ ਹੈ। ਅੱਛਾ। ਹਾਂਜੀ।
ਠੀਕ, ਠੀਕ।
ਤੇ ਆਪਣਾ 45-50 ਕਿੱਲੇ ਇੱਥੇ ਦੁੱਗ ਚੱਕ ਹੈ। ਅੱਛਾ। 60 ਕਿੱਲੇ ਪੱਕੇ ਆ ਜਿੱਥੇ ਆਪਣਾ ਸਕੂਲ ਬਣਿਆ।
ਅੱਛਾ, ਇਹ 60 ਕਿੱਲੇ ਨੇ ਇਹ ਸਾਰੇ ਪਰਾਂ ਤੱਕ?
ਹਾਂ, ਇੱਥੇ ਤਾਂ 25 ਕਿੱਲੇ ਹੀ ਆਪ ਇੱਥੇ ਡੇਰਾ।
ਹਾਂਜੀ।
ਇਹ 25 ਕਿੱਲੇ ਇੱਥੇ।
ਅੱਛਾ, ਡੇਰਾ 25 ਜੇ?
ਹਾਂਜੀ, ਇਹਦੇ ਵਿੱਚ 25 ਕਿੱਲੇ ਡੇਰਾ ਆ ਜਾਂਦਾ। ਜੀ। ਤੇ ਬਾਕੀ ਜ਼ਮੀਨਾਂ ਬਾਹਰ ਆ।
ਬਹਿ ਜਾਏਗਾ? ਇੱਥੇ ਬਹਿ ਜਾਏਗਾ?